ਚਾਰ ਦਿਨ ਪਹਿਲਾਂ ਉਸ ਬੱਚੇ ਨੇ ਪਹਿਲਾਂ ਐਕਸੀਡੈਂਟ ਕੀਤਾ, ਉਹਦੀ ਨਹੀਂ ਇਹਨਾਂ ਨੇ ਖਰਾਬ ਕੀਤੀ ਜਿਹਨੂੰ ਐਡਾ ਟਿੱਪਰ ਫੜਾਇਆ, ਉਹਨੂੰ ਕੀ ਅਕਲ ਹੈ?
ਬੇਟਾ ਜੀ ਜਿਹੜਾ ਬਾਰਾਂ ਸਾਲ ਬਾਅਦ ਲੱਗਾ ਸੀ ਭੈਣ ਜੀ, ਮੈਂ ਉੱਥੇ ਕਹਿ ਕੇ ਆਇਆ ਹੈ, ਇਹ ਜਿਹੜੇ ਟਿੱਪਰ ਨੇ ਤਾਂ ਹੀ ਇਹ ਫੜਦੇ ਨਹੀਂਗੇ, ਤਾਂ ਉਹਦੇ ਲਈ ਵੀ ਆਪਾਂ ਨੂੰ ਐਂ ਹੀ ਉੱਠਣਾ ਪੈਣਾ ਰਲ ਮਿਲ ਕੇ, ਫੇਰ ਬੰਨਣਗੇ ਬੰਦੇ।
ਤਾਂ ਹੀ ਤਾਂ ਹੀ ਨਹੀਂ ਫੜਦੇ। ਇੰਨਾ ਕਿੰਨੀ ਕੁ ਮਿੱਟੀ ਚਾਹੀਦੀ ਹੈ ਦੁਨੀਆ ਤੇ? ਇੱਥੇ ਹੀ ਰਹੇ ਆ। ਇੱਥੇ ਪਹਿਲਾਂ ਕਿ- ਕਿੰਨੇ ਕੁ ਟਿੱਪਰ ਜਾਂਦੇ ਸੀ? ਹੋਇਆ ਕਿਤੇ ਇੱਕ ਚਲੇ ਗਿਆ, ਦੋ ਚਲੇ ਗਏ, ਦੇ ਵਿੱਚ ਚਾਰ ਚਾਰ ਸੌ ਟਿੱਪਰ ਨਿਕਲ ਰਿਹਾ।
ਇਹ ਜਿੱਥੇ ਵੀ ਟਿੱਪਰ ਹੈਗੇ ਨੇ, ਅਸੀਂ ਅਨੰਦਪੁਰ ਸਾਹਿਬ ਤੋਂ ਰੋਪੜ ਵੱਲ ਗਏ ਆ, ਉੱਥੇ ਪਤਾ ਹੀ ਨਹੀਂ ਕਿੰਨੇ ਬੰਦਿਆਂ ਦੀਆਂ ਇਹ ਹੱਤਿਆਵਾਂ ਕਰ ਚੁੱਕੇ ਨੇ, ਲੱਤਾਂ ਬਾਹਾਂ ਤੋੜ ਦਿੱਤੇ ਨੇ ਇਹੀ ਟਿੱਪਰ ਤੂੰ ਵੀ ਮਾਰਦੇ ਨੇ। ਔਰ ਇਹ ਜਿਹੜਾ ਨਜਾਇਜ਼ ਕੰਮ ਹੁੰਦਾ ਹੈ, ਇਹਨਾਂ ਨੂੰ ਪੈਸੇ ਦਿੰਦੇ ਨੇ ਕਿ ਜਲਦੀ ਆਓ, ਸ਼ਰਾਬਾਂ ਇਹ ਪੀ ਕੇ ਚਲਾਉਂਦੇ ਨੇ, ਤਾਂ ਫਿਰ ਇਹਨਾਂ ਨੇ ਮਾਰਨੇ ਹੀ ਆ ਬੰਦੇ।
ਉਹ ਨਜਾਇਜ਼ ਹੀ ਹੁੰਦਾ ਹੈ।
ਉੱਨੀ ਸਾਲ ਦਾ, ਉੱਨੀ ਸਾਲ ਦਾ ਮੁੰਡਾ ਹੈ, ਲਰਨਿੰਗ ਲਾਇਸੈਂਸ ਹੈ ਉਹਦੇ ਕੋਲ, ਉੱਨੀ ਸਾਲ ਦਾ ਲਰਨਿੰਗ ਲਾਇਸੈਂਸ ਹੈ। ਪਹਿਲੇ ਹੀ ਯਮੁਨਾ ਨਗਰ ਚ ਬੌਂਡ ਹੋਇਆ ਹੋਇਆ ਉਹ, ਠੀਕ ਹੈ, ਕੋਈ ਕਾਗਜ਼ ਪੱਤਰ ਨਹੀਂ ਕੋਈ ਲਾਇਸੈਂਸ।
ਸਾਨੂੰ ਕਰੋਨਾ ਲੱਗ ਗਿਆ ਚੱਲੇ ਆ ਏਅਰਪੋਰਟ ਤੇ ਲੱਗ ਗਿਆ।
ਕੋਈ ਡੀਸੀ ਨਹੀਂ ਆਇਆ, ਡੀਸੀ ਨਹੀਂ ਆਇਆ, ਆਉਣਗੇ ਕਿ ਸਾਡਾ ਨਜਾਇਜ਼ ਮਾਈਨਿੰਗ ਪੋਲ ਖੁੱਲਦੀ ਹੈ, ਆਹੀ ਹੈ, ਪੋਲ ਖੁੱਲਦੀ ਹੈ।
ਉਹਨਾਂ ਦੇ ਬੱਚਿਆਂ ਦੇ ਨਾਂ ਦੀ ਨਿਸ਼ਾਨੀਆਂ ਬਣਾ ਦਿਓ। ਨਾ ਚੱਲਦਾ ਰਹੇ।
ਜਦੋਂ ਇਹ ਫੜੇ ਜਾਣਗੇ ਉਹ।
ਯਾਰ ਕਲੇਜੇ 'ਚ ਰੁੱਗ ਭਰਿਆ ਜਾਂਦਾ ਬਈ। ਆ ਦੇਖਿਆ,
ਭਾਜੀ, ਜਦੋਂ ਇਹਨਾਂ ਦੇ ਅਸੀਂ ਲਾਈਵ ਵੀਡੀਓ ਜਿਹੜੇ ਹਾਲਾਤ ਉਹ ਦੇਖਾਂਗੇ ਬਾਈ ਜੀ, ਬਹੁਤ
ਹਾਂ, ਇਹ ਦੱਸ ਰਹੇ ਆ ਵੀ ਚਿਹਰੇ ਨਹੀਂ ਦੇਖੇ ਗਏ ਇਸ ਤਰ੍ਹਾਂ ਬੁਰੀ ਤਰ੍ਹਾਂ ਦਰਦ
ਜਿਹੜੇ ਬਚੇ ਹੀ ਨਹੀਂ।
ਖਤਮ ਹੀ ਕਰਤੇ ਯਾਰ। ਇੱਕ ਆ ਸਾਰੇ ਵਿਚਾਰੇ ਉਹ ਬਾਪ ਬੰਸੀ ਬਾਪ ਮਾਮਾ ਬੈਠੀਆਂ ਉਹਨਾਂ ਜਵਾਕਾਂ ਕੋਲ। ਇੱਕ ਤਾਂ ਇੱਕ ਪਰਿਵਾਰ ਦੇ ਦੋ ਦੋ ਜਵਾਕ ਚਲੇ, ਭੈਣ ਭਰਾ ਚਲੇ, ਜਾਣੀ ਇਹਨਾਂ ਦਾ ਸਾਰਾ ਸੰਸਾਰ ਹੀ ਉਜੜ ਗਿਆ ਯਾਰ, ਪਰਿਵਾਰ ਖਤਮ ਹੀ ਹੋ ਗਏ, ਕੋਈ ਬਚੇ ਹੀ ਨਹੀਂ ਗਾਂਹ ਕੋਈ ਵਾਰਸ।
ਇਹਨਾਂ ਦੇ ਦੋ।
ਤੇ ਇਹ ਵਿਚਾਰੇ ਤੂੰ ਐ ਲਾ ਲਾ, ਅੱਜ ਇਹ ਘਟਨਾ ਹੋਈ ਨੂੰ ਕੋਈ ਮਹੀਨੇ ਦੇ ਕਰੀਬ ਹੋ ਗਿਆ। ਕੀ ਕਹਿ ਰਹੇ ਵੀ ਕਿਸੇ ਨੂੰ ਫਾਂਸੀ ਲਾ ਦਿਓ, ਉਹਦਾ ਗਾਂਹ ਕਾਨੂੰਨ ਨੇ ਦੇਖਣਾ। ਇਹਦਾ ਸਿਰਫ ਇੰਨਾ ਕਹਿ ਰਿਹਾ ਵੀ ਜਿਹੜਾ ਰਣਧੀਰ ਸਿੰਘ ਇਹਦਾ ਮੁੱਖ ਮੁਲਜ਼ਮ ਹੈ ਬੰਦਾ, ਉਹ ਬੰਦਾ ਕਿਉਂ ਨਹੀਂ ਫੜ ਰਹੇ? ਉਹ ਬੰਦਾ ਨਾ ਫੜਨ ਦਾ ਕਾਰਨ ਚੇਤਨ ਜੌੜਾ ਮਾਜਰਾ ਜਿਹੜਾ ਇੱਥੋਂ ਦਾ ਐਮ ਐਲ ਏ ਸਮਾਣੇ ਦਾ, ਉਹ ਉਹਦੀ ਪਿੱਠ ਤੇ ਖੜਾ ਹੈ। ਕਾਰਨ ਕੀ ਕਿ ਉਹ ਜਿੰਨੀ ਉਹਦੀ ਨਜਾਇਜ਼ ਇੱਥੇ ਮਾਈਨਿੰਗ ਹੁੰਦੀ ਹੈ, ਜਿੰਨੇ ਟਿੱਪਰ ਉਹਨੇ ਪਾਏ ਹੋਏ ਨੇ, ਸਾਰੇ ਉਹ ਟਿੱਪਰਾਂ ਦਾ ਜਿਹੜਾ ਕਰਤਾ ਧਰਤਾ ਕੰਮ ਕਰਦਾ ਦੇਖਦਾ ਉਹ ਰਣਧੀਰ ਸਿੰਘ। ਟਿੱਪਰ ਦੇ ਨਾਲ।
ਇਹ ਮੋਬਾਈਲ ਕਰੀ ਜਾਂਦਾ ਮੋਰੇ। ਚਲੋ ਚੱਲ ਕੋਈ ਨੀ, ਅਸੀਂ ਮਾਫ ਕਰ।